ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਅਸੀਂ ਪੰਜਾਬ ਦੇ ਵਿਰਾਸਤੀ ਰੁੱਖਾਂ ਦੀ ਗੱਲ ਕਰਦੇ ਹਾਂ, ਉਹਦੇ ਲਈ ਬੀਜਾਂ ਦਾ ਹੋਣਾ ਬਹੁਤ ਜ਼ਰੂਰੀ ਆ। ਅੱਜ ਤੁਹਾਨੂੰ ਚਾਰ ਉਹ ਬੀਜ ਦਿਖਾਵਾਂਗੇ ਜਿਹੜੇ ਪੰਜਾਬ ਦੇ ਵਿੱਚੋਂ ਲੁਪਤ ਹੁੰਦੇ ਤੁਰੇ ਜਾ ਰਹੇ। ਸਭ ਤੋਂ ਪਹਿਲਾਂ ਰਹੂੜੇ ਦਾ ਬੀਜ ਤੁਹਾਨੂੰ ਦਿਖਾਵਾਂਗੇ। ਇਹ ਮਤਲਬ ਰਾਜਸਥਾਨ ਦਾ ਜਿਹੜਾ ਫੁੱਲ ਆ, ਸਟੇਟ ਫੁੱਲ ਆ ਇਹਦਾ ਮਤਲਬ। ਇਹ ਸਰੰਗੀ ਹੋ ਗਈ, ਚਰਖੇ ਹੋ ਗਏ, ਇਹਦੀ ਲੱਕੜ ਦੇ ਬਣਦੇ ਸੀਗੇ, ਕਿਉਂਕਿ ਇਹ ਲੱਕੜ ਸਖਤ ਤੇ ਪਰ ਹਲਕੀ ਹੁੰਦੀ ਹੈ। ਇਹ ਖਤਮ ਹੋ ਰਿਹਾ, ਪੰਜਾਬ ਵਿੱਚੋਂ ਖਤਮ ਹੋ ਗਿਆ ਸੀ। ਹੁਣ ਅਸੀਂ ਤਿਆਰ ਕਰਨ ਵਾਸਤੇ ਰਾਜਸਥਾਨ ਤੋਂ ਬੀਜ ਮੰਗਾਇਆ। ਉਸ ਤੋਂ ਬਾਅਦ ਹਿੰਗੋਟ, ਹਿੰਜਣ ਬੋਲਦੇ ਇਹਨੂੰ, ਇਹ ਬਿਲਕੁਲ ਲੁਪਤ ਹੋ ਚੁੱਕਿਆ ਪੰਜਾਬ ਵਿੱਚੋਂ, ਇਹਨੂੰ ਅਸੀਂ ਹੁਣ ਤਿਆਰ ਕਰਨ ਲੱਗੇ ਹੋਏ ਹਾਂ। ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ ਵਣ ਦੀਆਂ, ਇਹ ਫਲ ਨੂੰ ਪੀਲਾਂ ਕਹਿੰਦੇ ਆ। ਇਹ ਹਰੀਆਂ ਹਰੀਆਂ ਭੂਰੀਆਂ ਇਹ ਹੈਗੀਆਂ, ਹਰੀਆਂ ਪੀਲੀਆਂ ਭੂਰੀਆਂ ਪੀਲਾਂ ਹੈਗੀਆਂ, ਮਿੱਠੀਆਂ ਹੁੰਦੀਆਂ ਆ। ਇੱਕ ਵਣ ਦੇ ਨਾਲ ਇੱਕ ਪੀਲੂ ਰੁੱਖ ਆ, ਇਕੱਠੇ ਹੀ ਲੱਗੇ ਹੁੰਦੇ ਆ, ਮਤਲਬ ਕਿਸੇ ਨੂੰ ਪਤਾ ਨਹੀਂ ਲੱਗਦਾ ਹੈ ਕਿ ਇਹਨੂੰ ਵੀ ਪੀਲਾਂ ਲੱਗਦੀਆਂ ਹੈਗੀਆਂ। ਇਹਦਾ ਸਵਾਦ ਤਿੱਖਾ ਹੁੰਦਾ, ਵਣ ਦੇ ਪੀਲਾਂ ਦਾ ਸਵਾਦ ਮਿੱਠਾ ਹੁੰਦਾ, ਇਹ ਸਮਝਣਾ ਪੈਣਾ। ਇਹ ਰੁੱਖ ਸਾਡੇ ਪੰਜਾਬ ਚੋਂ ਖਤਮ ਹੋ ਗਏ ਸੀ, ਕੁਛ ਝਿੜੀਆਂ ਬਚੀਆਂ, ਉਹਨੂੰ ਰਿਵਾਈਵਲ ਵੱਲ ਜਦੋਂ ਅਸੀਂ ਲੈ ਕੇ ਜਾ ਰਹੇ ਹਾਂ ਇਹਨਾਂ ਰੁੱਖਾਂ ਨੂੰ, ਇਹਨਾਂ ਰੁੱਖਾਂ ਨੂੰ ਤਿਆਰ ਕਰਾਂਗੇ ਇਹਨਾਂ ਦੇ ਬੀਜਾਂ ਤੋਂ। ਮਤਲਬ ਉਹ ਬੀਜਾਂ ਨੂੰ ਤਿਆਰ ਕਰਕੇ ਰੁੱਖਾਂ ਨੂੰ ਅਸੀਂ ਪੰਜਾਬ ਦੀ ਧਰਤੀ 'ਚ ਲਾਵਾਂਗੇ। ਜਿੱਥੇ ਜਿਹੜੇ ਪੁਰਾਣੀਆਂ ਝਿੜੀਆਂ ਖੜ੍ਹੀਆਂ, ਉਹਨਾਂ ਨੂੰ ਰਿਵਾਈਵ ਕਰਨ ਵਾਸਤੇ ਇਹ ਜਿਹੜੇ ਰੁੱਖ ਹੈਗੇ ਆ ਬਹੁਤ ਜ਼ਰੂਰੀ ਆ। ਇਸ ਤੋਂ ਇਲਾਵਾ ਲਸੂੜੇ, ਲਸੂੜੀਆਂ ਹੋ ਗਈਆਂ, ਇਸ ਤੋਂ ਇਲਾਵਾ ਸਾਡੀ ਨਿੰਮ ਹੋ ਗਈ, ਇਹ ਸਾਰੇ ਜਿਹੜੇ ਪੰਜਾਬ ਦੇ ਸ਼ਿੰਗਾਰ ਰੁੱਖ ਆ, ਮਤਲਬ ਇਹ ਸਿਸਟਮ ਹੈਗਾ। ਗੂੰਦਣੀ ਹੋ ਗਈ, ਇਹ ਸਾਰੇ ਅਸੀਂ ਤਿਆਰ ਕਰਦੇ ਹਾਂ ਆਪਣੀ ਨਰਸਰੀਆਂ ਵਿੱਚ। ਇਸ ਲਈ ਸਮਝਣਾ ਜ਼ਰੂਰੀ ਆ, ਜੇ ਵਿਰਾਸਤੀ ਰੁੱਖਾਂ ਦੀ ਗੱਲ ਕਰਦੇ ਹਾਂ, ਉਹਨਾਂ ਦਾ ਬੀਜਾਂ ਦਾ ਹੋਣਾ ਬਹੁਤ ਜ਼ਰੂਰੀ ਆ। ਅੱਜ ਸਾਡੇ ਕੋਲ ਬੀਜ ਹੈਗਾ ਤਾਂ ਹੀ ਅਸੀਂ ਪੰਜਾਬ ਦੇ ਵਿਰਾਸਤੀ ਰੁੱਖਾਂ ਦੀ ਗੱਲ ਕਰ ਰਹੇ ਹਾਂ। ਧੰਨਵਾਦ ਜੀ।